Pastor Bajinder Singh ਨੂੰ ਲੈ ਕੇ ਅੱਜ ਵੱਡਾ ਫੈਸਲਾ ਆਇਆ। ਮੋਹਾਲੀ ਕੋਰਟ ਨੇ ਕਨਵਿਕਟ ਕਰਤਾ ਔਰ ਕੁਆਂਟਮ ਜਿਹੜਾ 1 ਅਪ੍ਰੈਲ ਨੂੰ ਆਊਗਾ। 2018 ਦਾ ਮੁਕੱਦਮਾ ਸੀ, ਰੇਪ ਦੇ ਚਾਰਜੇਸ ਸੀਗੇ ਪਾਸਟਰ ਬਜਿੰਦਰ ਦੇ ਉੱਤੇ ਔਰ ਕਈ ਹੋਰ ਲੋਕਾਂ ਦੇ ਉੱਤੇ। ਅੱਜ ਸਾਡੇ ਪੰਜਾਬ ਦੇ ਬਿਊਰੋ ਚੀਫ ਕਮਲਜੀਤ ਸੰਧੂ ਖੁਦ ਕੋਰਟ ਰੂਮ ਸੀਗੇ, ਲੇਕਿਨ ਪੂਰਾ ਫੈਸਲਾ ਕੀ ਹੋਇਆ ਔਰ ਪੂਰਾ ਕੇਸ ਕੀ ਸੀਗਾ?
देखिए, ਇੱਕ ਬੜਾ ਸੈਂਸੇਸ਼ਨਲ ਔਰ ਪੁਰਾਣਾ ਮਾਮਲਾ ਹੈ, 2018 ਜ਼ੀਰਕਪੁਰ ਦਾ ਮਾਮਲਾ। ਉਹਦੇ ਵਿੱਚ ਜੋ ਵਿਕਟਮ ਸੀਗੀ, ਉਹਨਾਂ 2017 ਵਿੱਚ ਜਦੋਂ ਉਹ ਮਿਲਦੇ ਸੀਗੇ ਪਾਸਟਰ ਨੂੰ, ਇਸ ਤਰ੍ਹਾਂ ਕਈ ਉਹਨਾਂ ਦੇ ਫੈਨ ਨੇ, ਲੇਕਿਨ ਜੋ ਮਿਲਦੇ ਸੀਗੇ, ਪਹਿਲੇ ਅਗਰ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਦੇ ਨਾਲ ਗੱਲ ਕਰਨੇ, ਤੁਸੀਂ ਗੱਲ ਕਰੋ ਉਹਨਾਂ ਦੇ।
ਹਾਂ ਸਿਮਰਨ ਜੀ, ਇੱਕ ਇੰਪੋਰਟੈਂਟ ਚੀਜ਼ ਹੈ ਕਿਉਂਕਿ ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ ਤੁਸੀਂ ਫੈਸਲੇ ਦਾ, ਤੇ ਇਹ ਤੁਹਾਨੂੰ ਲੱਗ ਰਿਹਾ ਸੀ ਇਦਾਂ ਦਾ ਫੈਸਲਾ ਆਊਗਾ ਔਰ ਅੱਜ ਹੋਇਆ ਕੀ ਕੋਰਟ ਰੂਮ ਦੇ ਵਿੱਚ?
ਸਾਨੂੰ ਉਮੀਦ ਸੀਗੀ ਪੂਰੀ ਪੂਰੀ ਕਿ ਅੱਜ ਇਹ ਤੇ ਅਰੈਸਟ ਕੀਤਾ ਜਾਊਗਾ, ਇਹਨੂੰ ਜੱਜ ਸਾਹਿਬ ਫੈਸਲਾ ਸੁਣਾਉਣਗੇ ਤਾਂ ਸਾਨੂੰ ਫੈਸਲੇ ਤੇ ਅਟਲ ਹੋਣਾ ਚਾਹੀਦਾ। ਪਰ ਅੱਜ ਜੋ ਫੈਸਲਾ ਸੁਣਾਇਆ ਗਿਆ ਉਹ ਬਹੁਤ ਖੁਸ਼ੀ ਦੀ ਲਹਿਰ ਹੈ। ਇਹਨੂੰ ਹਿਰਾਸਤ 'ਚ ਲੈ ਲਿਆ ਗਿਆ। ਆਉਣ ਵਾਲੀ 1 ਅਪ੍ਰੈਲ ਨੂੰ ਸਜ਼ਾ ਸੁਣਾਈ ਜਾਊਗੀ ਵੀ ਕਿੰਨੇ ਸਾਲ ਦੀ ਹੈ, ਕਿੰਨੇ ਦੀ ਨਹੀਂ। ਬਾਕੀ ਕਪੂਰਥਲਾ ਵਾਲੀ ਉਹ 'ਚ ਵੀ ਪੌਕਸੋ ਐਕਟ ਦਰਜ ਹੋ ਚੁੱਕੀ ਹੈ। ਤੇ
2018 ਦਾ ਇਹ ਮੁਕੱਦਮਾ ਹੈ ਔਰ ਤੁਸੀਂ ਲਗਾਤਾਰ ਵਿਕਟਿਮ ਦੇ ਨਾਲ ਹੋ, ਸਪੋਰਟ ਕਰ ਰਹੇ ਹੋ, ਉਹਨਾਂ ਦੇ ਹਸਬੰਡ ਵੀ ਤੁਹਾਡੇ ਨਾਲ ਹੈ। ਕਿੰਨਾ ਕੁ ਪ੍ਰੈਸ਼ਰ ਸੀਗਾ ਉਸ ਵੇਲੇ?
ਦੇਖੋ ਜੀ, ਇਹ ਕ੍ਰਾਸ ਪਰਚੇ ਕਰਾਉਂਦਾ ਸੀਗਾ, ਘਰਦਿਆਂ ਨੂੰ ਡਰਾਉਣਾ ਧਮਕਾਉਣਾ ਤੇ ਕ੍ਰਾਸ ਪਰਚੇ ਕਰਾਉਣੇ, ਚੋਰੀ ਦੇ ਪਰਚੇ ਕਰਾਉਣੇ ਤੇ ਛੇੜਛਾੜ ਦੇ ਪਰਚੇ ਮੁਕੱਦਮੇ ਦਰਜ, ਮਤਲਬ ਝੂਠ ਤੋਂ ਕਰਦਾ ਸੀਗਾ। ਇਹਦਾ ਕੰਮ ਇਹੀ ਸੀਗਾ, ਇਹ ਡਰਾਉਣਾ ਧਮਕਾਉਣਾ ਇਹ ਕਰਦਾ ਸੀਗਾ ਕਿ ਮੇਰੇ ਨਾਲ ਫੈਸਲਾ ਕਰ ਲੈਣ ਕਿ ਨਹੀਂ ਤਾਂ ਮੈਂ ਇਲਜ਼ਾਮ ਬੁਰਾ ਹੋਊਗਾ।
1 ਤਰੀਕ ਨੂੰ ਕੁਆਂਟਮ ਆਏਗਾ, ਕਿਸ ਤਰ੍ਹਾਂ ਦੀ ਪਨਿਸ਼ਮੈਂਟ ਜਿਹੜੀ ਹੈ ਤੁਸੀਂ ਡਿਮਾਂਡ ਕਰਦੇ ਹੋ?
ਇਹਨੂੰ ਹੁਣ ਜੇਲ੍ਹ ਚੋਂ ਬਾਹਰ ਨਹੀਂ ਆਉਣਾ ਚਾਹੀਦਾ। ਘੱਟੋ ਘੱਟ ਮੈਂ ਕਹਿੰਦਾ 40-45 ਸਾਲ ਜੇਲ੍ਹ ਦੇ ਵਿੱਚ ਹੀ ਰਹੇ। ਮੈਂ ਤਾਂ ਇਹੀ ਮੰਗ ਕਰਦਾ ਕਿ ਉਹਨੂੰ 40-45 ਸਾਲ ਜੇਲ੍ਹ 'ਚ ਹੀ ਰਹੇ। ਮੈਂ ਬਹੁਤ ਖੁਸ਼ ਹਾਂ ਜਿਹਨੂੰ 40-45 ਸਾਲ ਜੇਲ੍ਹ 'ਚ ਰਹਿਣਾ ਪਿਆ, ਬਹੁਤ ਖੁਸ਼ ਹਾਂ ਜੀ ਅਸੀਂ।
ਕਿੰਨੇ ਕੁ ਲੋਕ ਸੀਗੇ ਉਸ ਵਿਕਟਿਮ ਦੇ ਨਾਲ ਸਪੋਰਟ ਕਰ ਰਹੇ ਜਿਹੜੇ ਤੁਹਾਡੇ?
ਦੇਖੋ, ਤਿੰਨ ਚਾਰ ਜਣੇ ਸੀਗੇ, ਸਿਰਫ ਤਿੰਨ ਚਾਰ ਜਣੇ ਸੀਗੇ। ਆਪਣੇ ਕੁਲਜੀਤ ਭਾਜੀ, ਦੁਆਬੀ ਜੀ, ਉਹਨਾਂ ਦੇ ਹਸਬੈਂਡ ਰੋਕੀ ਜੀ ਤੇ ਸਿਮਰਨ ਤੁਹਾਡੇ ਸਾਹਮਣੇ ਖੜੇ ਹੀ ਆ। ਬਾਕੀ ਤਿੰਨ ਚਾਰ ਜਣੇ ਜਿਹੜੇ ਆਪਾਂ ਇਹਨਾਂ ਦੇ ਕਰਦੇ ਪਏ ਸੀ ਹੈਲਪ।
ਸੋ ਇਮੀਡੀਏਟਲੀ ਜਿਹੜਾ ਜਿਸ ਤਰ੍ਹਾਂ ਹੀ ਜੱਜ ਸਾਹਿਬ ਨੇ ਅੰਦਰ guilty ਕਰਾਰ ਕੀਤਾ ਤੇ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ, ਜੇਲ੍ਹ 'ਚ ਭੇਜ ਦਿੱਤਾ ਗਿਆ, ਲੇਕਿਨ ਹੁਣ
ਪਟਿਆਲਾ ਕੋਰਟ ਤੋਂ ਹੁਣ ਜੇਲ੍ਹ, ਹੁਣ ਕਹਿ ਰਹੇ ਰੋਪੜ ਜੇਲ੍ਹ। ਤੇ ਇੱਕ ਚੀਜ਼ ਜ਼ਰੂਰ ਹੈਗੀ ਹੈ ਕਿ ਪਾਸਟਰ ਬਜਿੰਦਰ ਜੋ ਇੱਕ ਵੱਡਾ ਨਾਮ ਹੋ ਰਿਹਾ ਸੀਗਾ, ਔਰ ਤੁਸੀਂ ਦੇਖਿਓ ਕਿ ਕਿਸ ਤਰ੍ਹਾਂ ਕੇਸਿਸ ਵੀ ਉਹਨਾਂ ਤੋਂ ਵੱਧ ਰਹੇ ਸੀਗੇ, ਲੇਕਿਨ ਜਦੋਂ ਵਿਕਟਮ ਆਈ ਔਰ ਇਸ ਤਰ੍ਹਾਂ ਜੇ ਸੈਕਸ਼ੂਅਲ ਹੈਰੈਸਮੈਂਟ, ਰੇਪ ਕੇਸਿਸ ਵਿੱਚ ਬੜੀ ਹਿੰਮਤ ਚਾਹੀਦੀ ਹੁੰਦੀ ਹੈ, ਕਿਉਂਕਿ ਇੱਕ ਵੱਡਾ ਨਾਮ ਹੈ, ਜੋ ਮਹਿਲਾ ਹੈ ਉਸ ਸਮੇਂ ਅਰਲੀ 20 ਸੀਗੀ। ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ 2017 ਵਿੱਚ ਉਹ ਮਿਲਦੇ ਸੀਗੇ ਤਾਂ ਉਹਨਾਂ ਨੇ ਇੱਕ ਵਾਰ ਉਹਨਾਂ ਨੂੰ ਬੁਲਾ ਕੇ ਇੱਕ ਡਰਿੰਕ ਪਿਲਾਤੀ, ਉਹਦੇ ਵਿੱਚ ਇੰਟੌਕਸੀਕੇਸ਼ਨ ਸੀਗਾ, ਤਾਂ ਉਹਦੇ ਬਾਅਦ ਗਲਤ ਹਰਕਤ ਵਗੈਰਾ ਹੋਈ। ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਜੋ ਬਾਊਂਸਰ ਸੀਗੇ, ਗਾਰਡ ਸੀਗੇ, ਉਹਨਾਂ ਨੇ ਉਸੇ ਟਾਈਮ ਦੱਸਿਆ ਕਿ ਇਸ ਤਰ੍ਹਾਂ ਹੋਇਆ ਹੈ। ਉਹਦੇ ਬਾਅਦ ਉਹਨਾਂ ਨੇ ਕੇਸ ਬੜਾ ਸੀਰੀਅਸਲੀ ਲਿਆ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪਹਿਲੀ ਸ਼ਾਦੀ ਵੀ ਟੁੱਟ ਗਈ, ਉਹਨਾਂ ਦੇ ਇਨ-ਲਾਜ਼ ਨੂੰ ਵੀ ਪੈਸੇ ਦਿੱਤੇ ਗਏ, ਬੜੀ ਕੰਪਰੋਮਾਈਜ਼ ਦੀ ਪ੍ਰੈਸ਼ਰ ਬਣਾਇਆ ਗਿਆ। ਉਹਨਾਂ ਨੇ ਕਿਹਾ ਮੇਰੀ ਪੂਰੀ ਲਾਈਫ ਜੋ ਹੈ ਤਹਿਸ ਨਹਿਸ ਹੋ ਗਈ, ਪਰ ਉਹਨਾਂ ਨੇ ਕਿਹਾ ਕਿ ਮੇਰੀ ਇੱਜ਼ਤ ਦੀ ਲੜਾਈ ਸੀ ਤੇ ਮੈਂ ਲੜਨੀ ਹੀ ਸੀਗੀ, ਤੇ ਉਹਨਾਂ ਨੇ ਕਿਹਾ ਮੈਂ ਅਕੇਲੀ ਹੀ ਲੜਦੀ ਸੀ। ਤੇ ਉਹਦੇ ਬਾਅਦ ਧੀਰੇ ਧੀਰੇ ਫਿਰ ਉਹਨਾਂ ਦੇ ਜੋ ਲਾਈਫ ਪਾਰਟਨਰ ਹੁਣ ਹੈ, ਉਹਨਾਂ ਨੇ ਕਾਫੀ ਸਪੋਰਟ ਕੀਤੀ ਔਰ ਇਹ ਲੜਾਈ ਤਕਰੀਬਨ 8 ਸਾਲ ਚਲੀ ਹੈ। April ਵਿੱਚ ਉਹਨਾਂ ਨੂੰ 8 ਸਾਲ ਹੋ ਜਾਣਗੇ ਇਸ ਕੇਸ ਨੂੰ। ਤਾਂ ਉਹਨਾਂ ਨੇ ਕਿਹਾ ਕਿ ਇੱਕ ਲੰਬੀ ਲੜਾਈ ਸੀਗੀ, ਉਹਦੇ ਵਿੱਚ ਉਹਨਾਂ ਨੇ ਕ੍ਰਾਸ ਪਰਚੇ ਵੀ ਕੀਤੇ, 5 ਕਰੋੜ ਦੀ ਆਫਰ ਵੀ ਦਿੱਤੀ ਤੇ ਕਾਫੀ ਸਾਰੀ ਚੀਜ਼ਾਂ ਸੀ। ਲੇਕਿਨ ਕੋਰਟ, ਮੀਡੀਆ ਕੁਝ ਵੀ ਕਹੇ, ਬਟ ਕੋਰਟ ਐਵੀਡੈਂਸ ਬੇਸਡ ਹੁੰਦੀ ਹੈ। ਤਾਂ ਉਹਨਾਂ ਦੇ ਨਾਲ ਜੋ ਬਾਕੀ ਲੋਕ ਸੀਗੇ, ਉਹਨਾਂ ਨੇ ਕਿਹਾ ਕਿ ਮਾਰ ਕੁਟਾਈ ਵੀ ਹੋਈ ਸੀਗੀ, ਜਿਸ ਵਿੱਚ ਬਾਕੀ ਅਕਿਊਜ਼ ਸੀਗੇ। ਕਿ ਤੁਸੀਂ ਦੇਖੋ ਕਿ ਪਾਸਟਰ ਬਜਿੰਦਰ ਸੀਗੇ, 6 ਹੋਰ ਸੀਗੇ, ਇੱਕ ਦੀ ਡੈਥ ਹੋ ਗਈ ਸੀਗੀ, ਲੇਕਿਨ ਬਾਕੀ ਲੋਕ ਇਸ ਲਈ ਇਨਵੋਲਵ ਸੀਗੇ ਕਿਉਂਕਿ ਉਹਨਾਂ ਨੇ ਧਮਕਾਇਆ ਸੀਗਾ, ਮਾਰਕੁੱਟ ਕੀਤੀ ਸੀਗੀ, ਤਾਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਹੈ। ਲੇਕਿਨ ਪਾਸਟਰ ਬਜਿੰਦਰ ਔਰ ਉਹਨਾਂ ਦੇ ਫਾਲੋਅਰਸ ਵਾਸਤੇ ਤਾਂ ਬੜੀ ਬੁਰੀ ਖਬਰ ਹੈ, ਕਿਉਂਕਿ ਉਹਨਾਂ ਦਾ ਨਾਂ ਸੀ, ਫੋਰਨ ਕੰਟਰੀ ਵੀ ਜਾਂਦੇ ਸੀ ਔਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੀ ਉਹਨਾਂ ਦੀ ਫੋਲੋਇੰਗ ਸੀਗੀ ਕਿ ਉਹ ਚਮਤਕਾਰੀ ਬਾਬਾ ਆਪਣੇ ਆਪ ਨੂੰ ਵੀ ਕਹਿੰਦੇ ਸੀ, ਪ੍ਰੋਫੈਟ ਬਜਿੰਦਰ ਮਿਨਿਸਟਰੀ ਕਰਕੇ, ਤੋਂ ਕਾਫੀ ਫੰਡਿੰਗ ਵੀ ਆਂਦੀ ਸੀਗੀ। ਲੇਕਿਨ ਇਸ ਕਰਕੇ ਅਗਰ ਤੁਸੀਂ ਦੇਖਾ ਜਾਏ ਤਾਂ ਹੁਣ ਇੱਕ ਬੜਾ ਫੈਸਲਾ ਆਇਆ ਹੈ, ਇੱਕ ਬੜਾ ਧੱਕਾ ਹੈ, ਅਗਰ ਤੁਸੀਂ ਗੱਲ ਕਰ ਸਕਦੇ ਹੋ ਸੈਟਬੈਕ ਸੋ ਕਾਲਡ ਪ੍ਰੋਫੈਟ bajinder singh ਨੂੰ। ਲੇਕਿਨ ਦੇਖੀਏ, ਉਹ ਵੀ ਲੜਾਈ ਲੜਨਗੇ, ਲੇਕਿਨ ਇੰਪੋਰਟੈਂਟ ਮੈਸੇਜ ਫॉर ਸੋਸਾਇਟੀ ਵੀ ਹੈਗਾ ਹੈ।
ਇੱਕ ਆਪਾਂ ਹੋਰ ਚੀਜ਼ ਐਡ ਕਰ ਲਈਏ ਵੀ ਡਿਪਲੋਇਮੈਂਟ ਅੱਜ ਬਹੁਤ ਜ਼ਿਆਦਾ ਸੀ, ਇਨਫਲੂਐਂਸ ਸੀਗਾ ਪਾਸਟਰ ਦਾ ਵੀ ਕੋਈ ਗੜਬੜ ਨਾ ਹੋ ਜਾਏ, ਇਸ ਲਈ ਅੱਜ ਕਾਫੀ ਡਿਪਲੋਇਮੈਂਟ ਬਾਹਰ ਕੀਤੀ ਗਈ ਸੀ ਮੋਹਾਲੀ ਕੋਰਟ।
ਬੜੀ ਤਕੜੀ ਡਿਪਲੋਇਮੈਂਟ ਸੀ, 150 ਲੋਕ ਸੀਗੇ। ਤੁਸੀਂ ਦੇਖੋ, 2 ਐਸਪੀ ਲੱਗੇ ਸੀਗੇ, 5 ਡੀਐਸਪੀ ਸੀ, 10 ਐਸਐਚਓ ਲਗਾਏ ਗਏ ਸੀ। ਤੇ ਪੰਜਾਬ ਪੁਲਿਸ ਦੀ ਵੈਸੇ ਵੀ ਬੜੀ ਕਿਰਕਿਰੀ ਪਿਛਲੇ ਦਿਨੋਂ ਹੋ ਰਹੀ ਹੈ, ਤਾਂ ਉਸ ਕਰਕੇ ਉਹ ਪੂਰੀ ਤਿਆਰੀ ਸੀਗੀ ਕਿ ਕਿਸ ਤਰ੍ਹਾਂ ਸੀ ਲਾਅ ਐਂਡ ਆਰਡਰ, ਕਿਉਂਕਿ ਇਸ ਤਰ੍ਹਾਂ ਦੇ ਸਮਰਥਕ ਹੈ ਬੱਸਾਂ ਨੂੰ ਵਿੱਚ ਆ ਸਕਦੇ ਸੀਗੇ, ਤਾਂ ਕਾਫੀ ਕੁਝ ਲਾਅ ਐਂਡ ਆਰਡਰ ਨੂੰ ਦੇਖ ਕੇ ਹੋ ਸਕਦਾ ਸੀਗਾ। ਤਾਂ ਤਿਆਰੀ ਪੰਜਾਬ ਪੁਲਿਸ ਦੀ ਪੱਕੀ ਸੀਗੀ ਬਿਨਾਂ ਕੰਟਰੋਵਰਸੀ ਦੇ। ਪਰ ਉਹਦੇ ਵਿੱਚ ਅਗਰ ਤੁਸੀਂ ਦੇਖਿਆ ਜਾਏ ਤਾਂ ਪੂਰਾ ਮਾਮਲਾ, ਪੂਰਾ ਫੋਕਸ ਪਾਸਟਰ ਬਜਿੰਦਰ ਵਿੱਚ ਹੈ ਔਰ ਹੁਣ ਮਿਲੀਅਨਸ ਆਫ ਫੋਲੋਅਰਸ ਦੇ ਬਾਵਜੂਦ ਤੁਸੀਂ ਦੇਖੋ ਕਿ ਕਾਨੂੰਨ ਹੈ, ਜੋ ਜਸਟਿਸ ਹੈ, ਉਹ ਡਿਲੀਵਰ ਹੁੰਦਾ ਹੈ ਔਰ ਉਹਨਾਂ ਨੂੰ ਹੁਣ ਜੇਲ੍ਹ ਵਿੱਚ ਟਾਈਮ ਲਗਾਉਣਾ ਪਏਗਾ।
ਸੋ ਇੰਪੋਰਟੈਂਟ ਹੈ ਕਿ ਵਰਡਿਕਟ ਅੱਜ ਆਇਆ ਜਿਸ 'ਚ guilty ਦਿੱਤਾ ਗਿਆ ਪਾਸਟਰ ਬਜਿੰਦਰ ਨੂੰ, ਕਿ ਬੜਾ ਕੰਟਰੋਵਰਸ਼ੀਅਲ ਹੈ ਔਰ ਮੁਕੱਦਮਾ ਸੀ ਰੇਪ ਦਾ ਇਹਨਾਂ ਉੱਤੇ। ਲੇਕਿਨ ਹੁਣ ਜਿਹੜਾ ਸਾਰੀਆਂ ਨਜ਼ਰ ਆਉਣਗੀਆਂ 1 ਅਪ੍ਰੈਲ ਨੂੰ, ਜਦੋਂ ਕੁਆਂਟਮ ਆਫ ਪਨਿਸ਼ਮੈਂਟ ਜਿਹੜਾ ਪ੍ਰਨਾਉਂਸ ਕਰੇਗਾ ਕੋਰਟ। ਮੋਹਾਲੀ ਕੋਰਟ ਤੋਂ ਕੈਮਰਾ ਪਰਸਨ ਗੁਰਜੀਤ ਦੇ ਨਾਲ ਕਮਲਜੀਤ ਸੰਧੂ ਦੇ ਨਾਲ ਅਸੀਮ ਬੱਸੀ।